ਹਾਂ, ਮਿੱਟੀ ਲਿਆਇਆ। ਮੈਂ ਕਿਤੇ ਉਹ ਆਉਣਗੇ, ਆਏ ਨਹੀਂ ਗੇ। ਕੀ ਕਰਦੇ? ਆਲੂ ਬੀਜ ਲਏ? ਆਲੂ। ਅੱਛਾ। ਨਾ, ਮੈਂ ਲੈ ਜਾਂਦੀ ਹਾਂ, ਕੋਈ ਨਾ। ਨਹੀਂ, ਬਸ ਬਹੁਤ ਬਹੁਤ ਆ, ਇੰਨੇ ਕੀ ਕਰਨੇ ਆਪਾਂ ਨੇ। ਤੋਰੀਆਂ। ਮੋਟਰਾਂ ਚੱਲਦੀਆਂ ਨੇ? ਅੱਛਾ। ਤੋਰੀਆਂ, ਹਾਂ, ਮੈਂ ਤੋੜਦੀ ਆ, ਮੈਂ ਆਉਣੀ ਇੱਧਰ ਨੂੰ। ਹਾਂ, ਲੈ ਜੀਂ ਫਿਰ। ਲੋ ਬਈ, ਜੌਂ ਬੀਜਣ ਨੂੰ ਦੇਬੀ ਦੇ ਗਿਆ ਮਿੱਟੀ ਆਪਾਂ ਨੂੰ। ਇੱਥੇ ਹੀ ਰੱਖ ਦਿੰਨੇ ਆ, ਸੱਚੀ ਉਹ ਭਾਰੀ ਆ। ਆਪਾਂ ਹੁਣ ਸਬਜ਼ੀ ਤੋੜ ਕੇ ਲੈ ਕੇ ਆਉਣੇ ਆ ਇੱਧਰੋਂ। ਆਉਣੀ ਆ ਮੈਂ ਬਾਅਦ ਵਿੱਚ, ਨਾਲੇ ਬੀਜਾਂਗੇ ਜੌਂ। ਹੁਣ ਤਾਂ ਧੁੱਪ ਵੀ ਬਹੁਤ ਹੋਣ ਲੱਗ ਗਈ ਆ। ਲਓ ਜੀ, ਟੋਕਰੀ ਚੱਕ ਲਈ ਆਪਾਂ ਨੇ। ਕੱਪੜੇ ਵੀ ਧੋ ਰਹੇ ਆ ਨਾਲ ਦੀ ਨਾਲ। ਥੋੜੇ ਜਿਹੇ ਹੀ ਆ ਬਸ, ਜ਼ਿਆਦਾ ਨਹੀਂ ਹੈਗੇ। ਗੇਟ ਖੁੱਲਾ ਛੱਡਿਆ ਏ। ਦੇਬੀ ਨੇ ਆਉਣਾ ਸੀ, ਦੇਬੀ ਬਿਜ਼ੀ ਹੋ ਗਿਆ। ਹੁਣ ਇਹ ਆਏ ਤੋਰੀਆਂ ਤੋੜਨ। ਗੇਟ ਖੁੱਲਾ ਦੇਖੀ ਆਪਾਂ ਤਾਂ, ਗੇਟ ਦੇ ਉੱਪਰ ਵੀ ਆਪਣੇ ਤਾਂ ਬਹੁਤ ਆ ਗਿਆ। ਰੁਕੋ, ਮੈਂ ਛਾਲ ਨਹੀਂ ਮਾਰਨੀ ਉਸ ਦਿਨ ਵਾਂਗੂ। ਜ਼ਿਆਦਾ ਵੱਡੀਆਂ ਨਹੀਂ ਹੋ ਗਈਆਂ? ਆਪਾਂ ਹੁਣ ਕਿੰਨੇ ਦਿਨ ਦਾ ਧਿਆਨ ਹੀ ਨਹੀਂ ਦਿੱਤਾ ਹੈਗਾ।
ਤੋੜੀਆਂ ਨਹੀਂ ਹੈਗੀਆਂ।
ਹਾਂ, ਇੱਧਰ ਵੀ ਤੋੜਨੀਆਂ। ਤੋੜ ਲਓ, ਤੋੜ ਲਓ ਹੁਣ।
ਅਰੇ, ਕਿੱਡੀ ਬੜੀ ਹੋ ਗਈ, ਦਿਖੀ ਨਹੀਂ।
ਚਲੋ ਵੀ ਬੀਜ ਹੋ ਜਾਊਗਾ ਹਨਾ, ਵੰਡ ਦਿਓ ਸਾਰੇ ਵੀ। ਓਹੋ, ਕਿੱਡੀਆਂ ਕਿੱਡੀਆਂ ਤੋਰੀਆਂ, ਕਿੰਨੇ ਦਿਨ ਹੋ ਗਏ ਖੇਤਾਂ ਦੇ ਵਿੱਚ ਤੋਂ ਮੈਂ ਵੀ ਨਹੀਂ ਇੱਧਰ ਗੇੜਾ ਮਾਰਿਆ। ਓ ਮਾਈ ਗੌਡ, ਦੇਖੋ ਜੀ, ਕਿੱਡੀਆਂ ਵੱਡੀਆਂ ਵੱਡੀਆਂ ਤੋਰੀਆਂ ਹੋ ਗਈਆਂ ਨੇ। ਇੱਧਰ ਕੋਈ ਆ ਕੇ ਨਹੀਂ ਖੜਿਆ ਹੈਗਾ। ਦੇਬੀ ਕਿੱਥੇ ਹੈ? ਦੇਬੀ ਨੂੰ ਕਹਿ ਦੇਣਾ ਸੀ ਆ ਜਾਊਗਾ। ਕਹਿੰਦਾ ਸੀ ਮੈਂ ਆਉਣਾ। ਕੀਨੂ ਵੀ ਨਹੀਂ ਲੈ ਕੇ ਗਏ ਕੋਈ। ਕੀਨੂ ਥੱਲੇ ਕਿਵੇਂ ਗਿਰ ਗਿਰ ਕੇ ਹੋਏ ਪਏ ਨੇ। ਕਿਸੇ ਨੇ ਗੇੜਾ ਨਹੀਂ ਮਾਰਿਆ, ਨਾ ਪਾਣੀ ਲਾਇਆ। ਖੇਤਾਂ ਦੇ ਵਿੱਚ ਬਿਜ਼ੀ।
ਆ ਦੇਖੋ ਜੀ, ਆ ਜਿਹੜੀਆਂ ਉਧਰ ਆਪਣੇ ਘਰੇ ਲੱਗੀਆਂ ਹੋਈਆਂ ਨੇ ਮਸੰਮੀਆਂ, ਆ ਕੀਨੂ ਨੇ। चलो भी, हम भी हेल्प कराते हैं।
ਬੜੀਆਂ ਹੋ ਜਾਂਦੀਆਂ ਪਰ ਕੱਚੀਆਂ ਨੇ ਵੈਸੇ। ਉਹ ਦੇਖੋ, ਤੋੜੀਆਂ ਨਹੀਂ।
ਨਹੀਂ, ਰਹਿਣ ਦੋ, ਬੀ ਬਣ ਜਾਣਗੇ ਹੁਣ।
ਇੰਨੇ ਬੀਜ ਕੀ ਕਰਨੇ ਨੇ ਫਿਰ, ਗਾਹਾਂ ਵੀ ਨੀ ਲੱਗਣਾ।
ਨਾ, ਹੁਣ ਕਿਹੜੀਆਂ ਲੱਗਣੀਆਂ ਨੇ, ਹੁਣ ਤਾਂ ਮੌਸਮ ਖਤਮ ਹੋ ਗਿਆ।
ਉਹ ਹੋ ਗਈਆਂ।
ਜ਼ਿਆਦਾ ਹੀ ਹੋਈਆਂ ਹੋਈਆਂ ਨੇ ਤਾਂ।
ਤੋੜ ਕੇ ਸੁੱਟ ਦੋ, ਉਹ ਗਾਹਾਂ ਵੀ ਨਹੀਂ ਲੱਗਣ ਦਿੰਦੀਆਂ।
ਓ ਮਾਈ ਗੌਡ, ਇਹ ਤੋਂ ਰੁਕਦੀਆਂ ਕਿਉਂ ਨਹੀਂ ਹੈਗੀਆਂ? ਕੈਂਚੀ ਲੈ ਕੇ ਆਉਂਦੀ। ਤੁਸੀਂ ਕਿਹਨੂੰ ਤੋੜੀ ਜਾਂਦੇ ਹੁੰਦੇ ਹੋ? ਇੱਕ ਟੁੱਟੀ, ਉਹ ਵੀ ਤੋੜਤੀ ਮੈਂ। ਆਹ ਦੇਖੋ।
ਉਹ ਤਾਂ ਸੁੱਟੇ ਹੋਏ ਨੇ।
ਆ ਥੱਲੇ ਹੀ ਗਿਰ ਗਈ, ਲੰਘਣਾ ਵੀ।
ਵੱਢ ਦੋ ਇੰਨੀ ਕੁ।
ਇਹਨੂੰ ਵੀ ਤੋੜ।
ਚਲ ਹੁਣ ਰਹਿਣ ਦੋ। ਉਹ ਗੇਟ ਦੇ ਉੱਪਰ ਬਹੁਤ ਜ਼ਿਆਦਾ ਆ ਗਈਆਂ ਨੇ। ਕਿੱਡੀ ਗਲਤੀ ਕੀਤੀ ਹੈ, ਹਨਾ? ਦੇਬੀ ਨੂੰ ਐ ਨਹੀਂ ਵੀ ਮੈਂ ਉਸ ਦਿਨ ਦਾ ਲੈ ਜਾਵਾਂ, ਭੱਜੇ ਨੱਠਿਆ ਫਿਰੀ ਜਾਂਦਾ ਹੁੰਦਾ ਆਲੇ ਦੁਆਲੇ।
ਆ ਫੜ, ਆ ਵੀ ਲੈ ਜਾ। ਆ ਬਤਾਊਂ, ਬੈਂਗਣ ਤੋੜ ਦੀ।
ਆ ਚੱਕਣ, ਟੋਕਰੀ ਚੱਕੋਗੇ? ਹੈਂ? ਕਿੰਨੂ ਵੀ ਤੋੜਨੇ ਆ, ਮੈਂ ਜੂਸ ਕੱਢ ਕੇ ਪੀ ਲੂੰਗੀ ਇਹਦਾ। ਟੋਕਰੀ ਭਾਰੀ। ਕਿੰਨੂ ਵੀ ਤੋੜ ਲਿਓ। ਥੱਲੇ ਡਿੱਗੀ ਜਾਂਦੇ ਆ ਨਹੀਂ ਤਾਂ। ਉਸ ਦਿਨ ਵਧੀਆ ਬਣਿਆ ਸੀ ਜੂਸ। ਪਾਣੀ ਵੀ ਨਹੀਂ ਲਾਇਆ, ਪਾਣੀ ਛੱਡ ਦੋ।
ਇੰਨਾ ਤਾਂ ਮੀਂਹ ਪਿਆ।
ਮੀਂਹ ਤਾਂ ਪਿਆ, ਘਾਹ ਬਹੁਤ ਹੋ ਗਿਆ ਫਿਰ। ਉਹ ਬੈਂਗਣ। ਇੱਥੇ ਰੱਖ ਲਓ ਟੋਕਰੀ ਕੋਲੇ। ਦੇਖੋ ਜੀ, ਬੈਂਗਣ। ਅਮਰੂਦ ਲੱਗ ਗਏ ਹੁਣ, ਸਿਆਲਾਂ ਵਾਲੇ ਅਮਰੂਦ ਲੱਗਣਗੇ ਇਹਨਾਂ ਨੂੰ। ਇਹ ਵਧੀਆ ਹੁੰਦੇ ਨੇ, ਗਰਮੀ ਵਾਲੇ ਤਾਂ ਨਾ ਐਵੇਂ ਗਲ ਗਲ ਗਿਰੀ ਜਾਂਦੇ ਆ, ਪਤਾ ਨਹੀਂ ਕਿਉਂ। ਵਿੱਚ ਹੈਗੇ ਆ ਜੇ, ਉਹ ਦੇਖੋ, ਕਿਉਂਕਿ ਇਹ ਆਏ ਨੇ ਮੋਟਰ ਤੇ, ਇਹਨਾਂ ਨੇ ਨਹਾਉਣਾ ਜੇ। ਮੈਂ ਤਾਂ ਨਹਾਤੀ ਹੋਈ ਹਾਂ, ਇਸ ਕਰਕੇ ਕੰਡ ਬਹੁਤ ਜ਼ਿਆਦਾ ਹੁੰਦੀ ਹੈ ਇਹਦੇ ਵਿੱਚ। ਚਲੋ ਜੀ, ਰੱਖੋ। ਆਹ ਤੋੜਨੇ ਆ, ਇਹਦੇ ਵਿੱਚੋਂ ਕਿੰਨੂ ਤੋੜ ਦੋ। ਆਹ ਦੇਖੋ, ਆਹ ਵੀ ਪੱਕਾ। ਗਰਮੀ ਨਾਲ ਕੀ ਹਾਲ ਹੋਇਆ ਪਿਆ ਮੋਟਰ ਤੇ, ਕੱਪੜਿਆਂ ਦਾ ਵੀ ਕੀ ਹਾਲ ਹੋਇਆ ਪਿਆ।
ਲੱਗੇ ਹੀ ਇੰਨੇ ਜ਼ਿਆਦਾ ਨੇ, ਤਾਂ ਹੀ ਗਿਰੀ ਜਾਂਦੇ ਨੇ। ਇੱਕ ਹੁਣ ਮੱਖੀ ਜੀ ਹੈ, ਉਹ ਡੰਗ ਜੀ ਮਾਰ ਦਿੰਦੀ ਆ, ਉਹ ਗਲ ਜਾਂਦਾ।
ਆਹ ਦੇਖੋ, ਆਹ ਪੀਲੇ ਪੀਲੇ ਨੇ ਲੈ।
ਨਹੀਂ ਨਹੀਂ, ਹਜੇ ਤਾਂ ਹੋ ਗਏ ਨੇ।
ਆਹ ਹਾਂ।
ਨਹੀਂ ਨਹੀਂ, ਹਜੇ ਹੋ ਜਾਣਾ ਹੁਣ ਇਹਨਾਂ ਨੇ। ਹਜੇ ਹੋਰ ਜਾਣਾ, ਹੁਣ ਹੈ ਨਹੀਂ ਨਾ ਮੱਖੀ ਹੁਣ। ਉਹ ਪਹਿਲਾਂ ਜਿਹੜੀ ਉਹ ਦੂਈ ਮੱਖੀ ਸੀ, ਅਮਰੂਦ ਗੰਦੀ ਕਰਦੀ ਸੀ, ਫਲ ਗੰਦਾ ਕਰਦੀ ਹੈ ਨਾ, ਉਹ ਡੰਗ ਮਾਰ ਦਿੰਦੀ ਹੈ, ਉਹ ਤੋਂ ਬਾਅਦ ਫਿਰ ਪੀਲਾ ਹੋ ਕੇ ਗਿਰ ਜਾਂਦਾ।
ਮਿਰਚਾਂ ਨੂੰ ਵੀ ਠੂਠੀ ਪੈ ਗਈ ਹੋਣੀ ਆ ਮੈਨੂੰ ਲੱਗਦਾ ਹੁਣ। ਨਹੀਂ ਯਾਰ, ਮਿਰਚਾਂ ਤਾਂ ਸੋਹਣੀਆਂ ਹੋਈਆਂ ਹੋਈਆਂ ਨੇ ਆਪਣੀ।
ਮਿਰਚ ਤਾਂ ਲੱਗੀ ਵੀ ਆ।
ਮਿਰਚ ਤਾਂ ਵਧੀਆ ਹੋਈ ਹੋਈ ਆ। ਲਾਲ ਜਿਹੀਆਂ ਤੋੜ ਦੋ ਆ ਜਿਹੜੀਆਂ ਹੈਗੀਆਂ ਪੰਜ ਚਾਰ, ਕਿਉਂਕਿ ਫਿਰ ਘਰੇ ਪੀਸਣ ਜੋਗੀਆਂ ਹੋ ਜਾਣਗੀਆਂ ਇਹ ਹੁਣ ਆਪਣੇ। ਥੋੜ੍ਹੀਆਂ ਥੋੜ੍ਹੀਆਂ ਜੇ ਲਾਲ ਹੋ ਵੀ ਜਾਣਗੀਆਂ ਨਾ, ਕਿਉਂਕਿ ਬਾਹਰ ਉਹ ਦੇਖੋ ਪਰਲੇ ਸਾਈਡ ਇੱਕ ਲਾਲ ਹੋਈ ਆ।
ਨਾ ਲੱਗੀ ਤਾਂ ਬਹੁਤ ਹੋਈ ਆ।
ਆਹ ਲੱਗੀਆਂ ਤਾਂ ਕਾਫੀ ਹੋਈਆਂ ਨੇ। ਇੱਧਰ ਭੈਣ ਜੀ ਉਹਨਾਂ ਦੇ ਠੂਠੀ ਪੈ ਗਈ ਆ। ਮੈਂ ਕਿਹਾ ਸੀ ਉਹਨੂੰ, ਮੈਂ ਕਿਹਾ ਇੱਧਰੋਂ ਲੈ ਜਾਓ। ਮੈਂ ਇੱਧਰ ਹੈਗੀਆਂ ਨੇ। ਗਰਮੀ। ਬਸ।
ਅੱਖਾਂ ਨੂੰ ਕੌੜੀਆਂ ਲੱਗੀਆਂ।
ਹਾਂ, ਤੁਸੀਂ ਹੱਥ ਧੋ ਕੇ ਜਾਇਓ ਮੋਟਰ ਤੇ ਨੂੰ ਫਿਰ, ਕਿਉਂਕਿ ਬਾਰ-ਬਾਰ ਹੱਥ ਲਾਉਂਦੇ ਰਹਿੰਦੇ ਹੋ ਨਾ। ਚਲੋ ਜੀ, ਹੁਣ ਇੱਥੇ ਤਿਆਰੀ ਕਰਦੇ ਆ, ਵਿਹਲੇ ਹੋ ਜਾਣਾ ਖੇਤਾਂ ਤੋਂ, ਫਿਰ ਆਪਾਂ ਇੱਥੇ ਸਾਗ ਵਗੈਰਾ ਬੀਜਦੇ ਆ।
ਪਨੀਰੀ ਬਹੁਤ ਜੰਮੀ ਆ ਨੀਚੇ।
ਮਿਰਚਾਂ ਦੀ?
ਮਿਰਚਾਂ ਦੀ।
ਅੱਛਾ।
ਹੋਰ ਇੰਨੀ ਪਨੀਰੀ।
ਮੀਂਹ ਕਰਕੇ ਜੰਮਿਆ ਹੀ।
ਉਹ ਬੀਜ ਉਹ ਗਿਰ ਗਏ ਸੀ ਨੀਚੇ।
ਇੱਕ ਵਾਰੀ ਬਾਹਰ ਜਾਣ ਤੋਂ ਪਹਿਲਾਂ ਆਪਾਂ ਆਹੀ ਮੌਸਮ ਜਿਹਾ ਸੀਗਾ, ਇਸ ਵੇਲੇ ਚਲੇ ਗਏ ਸੀ ਅਸੀਂ ਆਪਾਂ ਬਾਹਰ ਨੂੰ, ਹੈ ਨਾ, ਜਾ ਕੇ ਸਾਗ ਉਈਓ ਸੱਟ ਗਏ ਸੀ ਮੀਂਹ 'ਚ। ਬਾਅਦ 'ਚ ਸਾਰਿਆਂ ਨੇ ਸਾਗ ਖਾਧਾ ਇੱਥੋਂ। ਚੱਕੋਗੇ? ਚੱਕੋ। ਇੱਥੇ ਗੇਟ 'ਚ ਰੱਖ ਕੇ ਨਾ ਲੌਕ ਲਾ ਦਿਓ। ਆਏ ਅੱਖਾਂ ਨੂੰ ਪਤਾ ਨਹੀਂ ਕਿ ਮੇਰੇ ਤਾਂ ਆਪ ਕੋੜਾ ਕੋੜਾ ਚੜ ਗਿਆ।
ਪੰਡ ਲੜੂ।
ਆਏ ਮੈਂ ਤਾਂ ਜਦੋਂ ਉੱਧਰ ਜਾਂਦੇ ਆ ਤਾਂ ਨਿੰਬੂ ਵੀ ਜ਼ਰੂਰ ਦਿਖਾਉਣੇ ਹੁੰਦੇ ਆ, ਹਨਾ। ਦੇਖੋ, ਨਿੰਬੂ ਨੂੰ ਲੱਗੇ ਹੋਏ ਨੇ, ਫੇਰ ਦੁਬਾਰਾ ਫਲ ਆਉਣ ਲੱਗ ਗਿਆ। ਬਹੁਤ ਵਧੀਆ ਬੂਟਾ ਇਹ ਨਿੰਬੂ ਦਾ।
ਆ ਦੇਖੋ, ਨਿੰਬੂ ਲੱਗੇ ਹੋਏ ਨੇ, ਫਲ ਫੇਰ ਜ਼ਿਆਦਾ ਦੁਬਾਰਾ ਆਉਣ ਲੱਗ ਗਿਆ। ਤੋੜ ਲੈਂਦੇ ਆਪਾਂ। ਮੈਂ ਤਾਂ ਪੀ ਨਹੀਂ ਸਕਦੀ ਨਿੰਬੂ, ਪਤਾ ਨਹੀਂ ਕੀ ਚੱਕਰ ਹੋਇਆ ਹੋਇਆ, ਮੇਰੀ ਤਾਂ ਨਿੰਬੂ ਤੋਂ ਐਲਰਜੀ ਹੋਈ ਹੋਈ ਆ, ਉਲਟੀਆਂ ਲੱਗ ਜਾਂਦੀਆਂ ਨੇ ਮੈਨੂੰ, ਪਤਾ ਨਹੀਂ ਕੀ ਗੱਲ ਆ। ਲੋਕੀ ਕਹਿੰਦੇ ਆ ਨਿੰਬੂ ਪੀਵੋ, ਪਰ ਮੈਂ ਅਪਸੈਟ ਹੋ ਜਾਂਦੀ ਹਾਂ ਨਿੰਬੂ ਪਾਣੀ ਪੀ ਕੇ। ਦਾਬਾਂ ਦੱਬੀਆਂ ਹੋਈਆਂ ਨੇ ਥੱਲੇ, ਕਿਉਂਕਿ ਫਿਰ ਕਿਸੇ ਟਾਈਮ ਇੱਥੋਂ ਉੱਧਰ ਲੈ ਕੇ ਜਾਣਾ ਪੈਣਾ ਇਹਨੂੰ। ਜਿੰਨਾ ਚਿਰ ਵਿਚਾਰਾ ਹੈਗਾ ਠੀਕ ਆ। ਚਲੋ ਜੀ, ਹੁਣ ਆਪਾਂ ਜੌਂ ਬੀਜ ਦਈਏ। ਭਾਂਡੇ ਮੇਰੇ ਤਿਆਰ ਕਰੇ ਪਏ ਨੇ, ਆਹ ਟੋਕਰੀ ਵੀ ਚੱਕਣੀ ਆ। ਗਰਮੀ ਬਹੁਤ ਹੈ। ਧੋਤੇ ਹੋਏ ਨਾਲ ਮੂੰਹ ਪੂੰਝ ਲੈਂਦੇ ਆ। ਇਹਨੇ ਕਹਿਣਾ ਮੇਰੇ ਉਹਦੇ ਨਾਲ ਮੂੰਹ ਪੂੰਝ ਲਿਆ। ਮਾਈ ਗੌਡ, ਇੰਨੀ ਗਰਮੀ ਅਜੇ, ਨਾਲੇ ਦੇਖ ਲਓ ਕਿੰਨਾ ਹੋ ਗਿਆ, ਫਿਰ ਵੀ ਇੰਨੀ ਗਰਮੀ ਪੈਂਦੀ ਆ। ਆ ਜਾਓ ਜੀ। ਚਲੋ ਜੀ, ਹੁਣ ਆਪਾਂ ਬੀਜਦੇ ਹਾਂ ਜੌਂ। ਦਿਖਾਉਂਦੇ ਹਾਂ ਤੁਹਾਨੂੰ ਕਿਵੇਂ ਅਸੀਂ ਬੀਜਦੇ ਹਾਂ।
ਪਾ ਕੇ ਦੇ ਦਿਓ ਸਾਰੇ, ਹਨਾ?
ਸਾਰੀਆਂ ਹੀ ਲੈ ਜਾਓ, ਬਸ ਬਤਾਊਂ ਛੱਡ ਦਿਓ ਮੈਨੂੰ, ਬੈਂਗਣ। ਆ ਦੇਖੋ ਜੀ, ਆ ਆਪਣੀ ਆ ਗਈ ਮਿੱਟੀ। ਆ ਆਪਾਂ ਨੇ ਕਰਿਆ ਭਾਂਡੇ ਤਿਆਰ। ਭਾਂਡੇ ਮੈਨੂੰ ਲੱਭ ਨਹੀਂ ਸੀ ਰਹੇ ਹੈਗੇ। ਆ ਫਿਰ ਹੈਗੇ ਸੀ ਥੋੜੇ ਜਿਹੇ ਕੁ, ਚਲੋ ਆਪਾਂ ਇਹਨਾਂ ਨੂੰ ਇਹ ਸਾਫ਼ ਜਿਹਾ ਕਰ ਲਿਆ, ਧੋ ਲਏ, ਸਮਾਰ ਲਏ। ਤੇ ਆ ਮਿੱਟੀ ਪਈ ਆ। ਤੇ ਚਲੋ ਜੀ, ਆਪਾਂ ਹੁਣ ਬੀਜਾਂਗੇ ਜੌਂ। ਇਹਦੇ ਵਿੱਚ ਜੌਂ ਬੀਜਦੇ ਆ। ਲਓ ਜੀ, ਆਪਾਂ ਨੇ ਹੁਣ ਭਾਂਡੇ ਇਕੱਠੇ ਕਰ ਲਏ ਆ ਸਾਰੇ ਜੌਂਆਂ ਲਈ। ਤੇ ਆਹ ਹੈਗੇ ਜੌਂ ਤੇ ਉਹ ਰਿੰਡ ਦੇ ਪੱਤੇ ਨੇ। ਅਮੂਰ ਦੇ ਖੰਭ ਤਾਂ ਪਹਿਲਾਂ ਦੇ ਹੀ ਪਏ ਆ ਇੱਥੇ ਵੈਸੇ ਹੀ। ਤੇ ਸਾਰੇ ਭਾਂਡੇ ਹੋ ਗਏ ਆਪਣੇ ਰੈਡੀ, ਕਿਉਂਕਿ ਇੱਧਰੋਂ ਉੱਧਰੋਂ ਇਕੱਠੇ ਕਰ ਲਏ ਆਪਾਂ ਨੇ, ਭਾਂਡੇ ਵੀ ਨਹੀਂ ਲੱਭਦੇ ਸੀ। ਤੇ ਆਹ ਆਪਾਂ ਨੂੰ ਦੇਬੀ ਮਿੱਟੀ ਫੜਾ ਕੇ ਗਿਆ, ਉੱਥੇ ਮੈਂ ਰਖਾ ਲਈ, ਪਰ ਇਹ ਭਾਰੀ ਬਹੁਤ ਸੀ, ਹੁਣ ਇਹ ਰੱਖ ਕੇ ਗਏ ਨੇ ਚੱਕ ਕੇ ਆ ਕੇ ਇੱਥੇ। ਤੇ ਕਿਉਂਕਿ ਮੈਂ ਵਜ਼ਨ ਚੱਕਣਾ ਨਹੀਂ ਹੈਗਾ ਬਿਲਕੁਲ ਵੀ। ਤੇ ਲਓ ਜੀ, ਆਪਾਂ ਫਿਰ ਹੁਣ ਬੀਜਦੇ ਆ। ਵੈਸੇ ਤਾਂ ਪਹਿਲਾਂ ਬੱਚੇ ਹੁੰਦੇ ਸੀ, ਬੱਚੇ ਬੀਜਦੇ ਸੀ ਜਾਂ ਇਹ ਬੀਜ ਦਿੰਦੇ ਹੁੰਦੇ ਸੀ, ਕਿਉਂਕਿ ਮੇਰੇ ਹੱਥ ਦੇ ਤਾਂ ਕਦੇ ਹੋਏ ਹੀ ਨਹੀਂ ਹੈਗੇ। ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਵਾਂ, ਫਿਰ ਤੁਸੀਂ ਕਹਿਣਾ ਵੀ ਇਹ ਜੌਂ ਹੋਏ ਨਹੀਂ ਗੇ, ਪਰ ਵਾਹਿਗੁਰੂ ਦੀ ਕਿਰਪਾ ਰਹੀ ਪਰਮਾਤਮਾ ਦੀ ਤਾਂ ਹੋ ਜਾਣਗੇ। ਕਿਉਂਕਿ ਸਾਡੇ ਬਜ਼ੁਰਗ ਇਹ ਦੱਸਦੇ ਹੁੰਦੇ ਸੀਗੇ ਵੀ ਇਹ ਆਪਾਂ ਤਾਂ ਬੀਜਦੇ ਆ, ਜਾਣੀ ਉਹਨਾਂ ਦੀ ਤਾਂ ਇਹ ਕਹਾਵਤ ਸੀ ਵੀ ਆਪਾਂ ਨੂੰ ਆਪਣੀ ਫਸਲ ਦਾ ਪਤਾ ਲੱਗ ਜਾਂਦਾ ਵੀ ਜੇ ਜੌਂ ਆਪਣੇ ਸੋਹਣੇ ਹੋ ਗਏ ਆ ਤਾਂ ਮੰਨ ਲਓ ਵੀ ਆਪਣੀ ਫਸਲ ਵੀ ਵਧੀਆ ਹੋ ਜਾਣੀ ਆ, ਹੈ ਨਾ। ਪਰ ਹੁਣ ਕਲਯੁੱਗ ਹੈ, ਹੁਣ ਆਪਾਂ ਕੁਛ ਕਹਿ ਨਹੀਂ ਸਕਦੇ ਹੈਗੇ। ਹੁਣ ਕੁਦਰਤ ਦੀ ਕਰੋਪੀ ਹੋ ਜਾਂਦੀ ਹੈ ਸਾਰੇ ਪਾਸੇ, ਪਤਾ ਨਹੀਂ ਲੱਗਦਾ ਹੈਗਾ। ਪਰ ਅੱਗੇ ਇਹੀ ਕਹਾਵਤ ਹੁੰਦੀ ਸੀਗੀ ਵੀ ਜੇ ਆਪਾਂ ਮਤਲਬ ਜਿਹੜੇ ਜੌਂ ਬੀਜੇ ਆ ਅਤੇ ਜੇ ਉਹ ਘਰ ਵਿੱਚ ਵਧੀਆ ਹੋ ਗਏ ਤਾਂ ਆਪਣੀ ਫਸਲ ਵੀ ਬਹੁਤ ਵਧੀਆ ਹੋ ਜਾਣੀ ਆ। ਚਲੋ ਜੀ, ਦੇਖਦੇ ਹਾਂ ਆਪਾਂ ਫਿਰ ਆਪਣੇ ਜੌਂ ਕਿੱਦਾਂ ਦੇ ਹੁੰਦੇ ਆ। ਤੁਹਾਨੂੰ ਨਾਲ ਨਾਲ ਦਿਖਾਵਾਂਗੇ ਕਿਵੇਂ ਹੋਣਗੇ। ਅਤੇ ਜਦੋਂ ਉੱਗ ਗਏ ਅਤੇ ਦੁਸਹਿਰੇ ਵਾਲੇ ਦਿਨ ਆਪਾਂ ਫਿਰ ਕਹਿੰਦੇ ਹੁੰਦੇ ਆ, ਆਪਾਂ ਮੱਥਾ ਟੇਕਦੇ ਹੁੰਦੇ ਆ ਦੁਸਹਿਰੇ ਨੂੰ, ਅਤੇ ਫਿਰ ਤੁਹਾਨੂੰ ਦਿਖਾਵਾਂਗੇ ਆਪਾਂ ਵੀ ਕਿਵੇਂ ਦੇ ਹੋਏ ਨੇ। ਅਤੇ ਚਲੋ ਜੀ, ਮੈਂ ਹੁਣ ਬੀਜ ਰਹੀ ਹਾਂ ਜੌਂ ਅਤੇ ਮਿਲਦੇ ਹਾਂ ਜੀ ਜੌਂ ਬੀਜ ਕੇ। ਲਓ ਜੀ, ਆਹ ਮੈਂ ਮਿੱਟੀ ਤਾਂ ਪਾ ਲਈ ਆ, ਪਰ ਮੈਂ ਨਾ ਥੋੜ੍ਹਾ ਜਿਹਾ ਕੱਕਾ ਰੇਤਾ ਲੈ ਕੇ ਆਂਦਾ। ਇਹ ਕੱਕਾ ਰੇਤਾ ਨਾ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ, ਕਿਉਂਕਿ ਮੈਂ ਤਾਂ ਨਾ ਜੇ ਬੀਜੇ ਆਪਣੇ ਹੱਥ ਨਾਲ ਤਾਂ ਮੈਂ ਕੱਕੇ ਰੇਤੇ ਨਾਲ ਹੀ ਬੀਜੇ ਆ, ਅਤੇ ਕਿਉਂਕਿ ਮੇਰੇ ਹੱਥ ਦੇ ਬਹੁਤ ਘੱਟ ਹੁੰਦੇ ਆ ਚੀਜ਼। ਪਰ ਇਸ ਵਾਰ ਦੇਖਦੇ ਆ ਜਿਵੇਂ ਵੀ ਹੋਊਗਾ, ਕਿਉਂਕਿ ਤਿਉਹਾਰ ਨੇ ਜਿਹੜੇ ਅਲੋਪ ਹੁੰਦੇ ਜਾਂਦੇ ਨੇ ਇਹ ਸਾਰੇ। ਅਤੇ ਆਪਾਂ ਬਰੋਟਾ ਲਾਉਂਦੇ ਹੁੰਦੇ ਸੀ, ਸਾਂਝੀ ਲਾਉਂਦੇ ਹੁੰਦੇ ਸੀ ਅੱਗੇ, ਅਤੇ ਉਹ ਵੀ ਅਲੋਪ ਹੀ ਹੋ ਰਹੇ ਨੇ ਸਾਰੇ ਹੁਣ। ਲਓ ਜੀ, ਆਪਾਂ ਥੋੜ੍ਹਾ ਥੋੜ੍ਹਾ ਨਾ ਇਹਦੇ ਵਿੱਚ ਆਹ ਕੱਕਾ ਰੇਤਾ ਪਾਉਂਦੇ ਆ। ਇੱਕ ਮੈਂ ਬੀਜੂੰਗੀ ਉਹ ਕੱਕੇ ਰੇਤੇ ਦੇ ਵਿੱਚ, ਦੇਖਦੇ ਆ ਵੀ ਉਹ ਅੱਗੇ ਮੈਂ ਕੱਕੇ ਰੇਤੇ 'ਚ ਹੀ ਬੀਜਦੀ ਸੀ, ਦੇਖਦੇ ਆ ਉਹ ਕਿਵੇਂ ਦੇ ਹੁੰਦੇ ਆ। ਚਲੋ ਜੀ, ਮੈਂ ਬੀਜ ਲਵਾਂ ਹੁਣ, ਫਿਰ ਤੁਹਾਨੂੰ ਦਿਖਾਉਂਦੇ ਆ। ਇੱਕ ਆਪਾਂ ਇਹਦੇ ਵਿੱਚ ਬੀਜਾਂਗੇ ਥੋੜ੍ਹੇ ਜਿਹੇ ਵੈਸੇ ਐਕਸਟਰਾ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਸੈਟਿੰਗ ਜਿਹੀ ਕਰ ਦਈਏ। ਇਹਦੇ ਵਿੱਚ ਘੱਟ ਨੇ।
ਵੈਸੇ ਤਾਂ ਗਰਮੀ ਬਹੁਤ ਹੈ, ਗਰਮੈਸ਼ ਦੀ ਇੰਨੀ ਲੋੜ ਨਹੀਂ ਹੈਗੀ, ਪਰ ਰਾਤ ਨੂੰ ਠੰਡ ਹੋ ਜਾਂਦੀ ਆ। ਕਿਉਂਕਿ ਬੱਚਿਆਂ ਨਾਲ ਹੀ ਹੁੰਦਾ, ਬੱਚਿਆਂ ਨੂੰ ਹੁੰਦਾ, ਸ਼ੌਂਕ ਹੁੰਦੇ ਸੀ ਬੱਚਿਆਂ ਨੂੰ ਅੱਗੇ। ਉਹ ਇੱਕ ਇੱਕ ਭਾਂਡਾ ਬੀਜਣਾ, ਹੈ ਨਾ, ਉਹਨਾਂ ਨੇ ਕਹਿਣਾ ਆਹ ਮੈਂ ਬੀਜਣਾ, ਮੈਂ ਬੀਜਣਾ। ਫਿਰ ਨਾ ਕੰਧਾਂ ਦੇ ਉੱਪਰ ਆਪਾਂ ਨੇ ਉਹ ਲਾਉਂਦੇ ਹੁੰਦੇ ਸੀਗੇ ਬਰੋਟੇ, ਟਿੱਕੀਆਂ ਬਣਾਉਣੀਆਂ, ਉਹ ਬਣਾਉਣੀਆਂ। ਅਸੀਂ ਤਾਂ ਛੋਟੇ ਹੁੰਦੇ ਬਹੁਤ ਟੋਭਿਆਂ 'ਚੋਂ ਮਿੱਟੀ ਲਿਆ, ਕਿਉਂਕਿ ਪਹਿਲਾਂ ਤਾਂ ਟੋਭੇ ਵੀ ਸਾਫ਼ ਹੁੰਦੇ ਸੀ, ਹੁਣ ਤਾਂ ਟੋਭੇ ਵੀ ਬਹੁਤ ਗੰਦੇ ਹੋ ਗਏ ਆ। ਤੇ ਅਸੀਂ ਕੀ ਕਰਨਾ, ਚੋਂ ਮਿੱਟੀ ਲਿਆਉਣੀ, ਮਿੱਟੀ ਲਿਆ ਕੇ ਫਿਰ ਅਸੀਂ ਆਪਣੇ ਟੋਭਿਆਂ 'ਚੋਂ ਮਿੱਟੀ ਲਿਆ ਕੇ ਅਸੀਂ, ਗਰਮੀ ਬਹੁਤ ਹੈ, ਫਿਰ ਉਹਦੀ ਟਿੱਕੀਆਂ ਬਣਾਉਣੀਆਂ, ਟਿੱਕੀਆਂ ਬਣਾਉਣੀਆਂ, ਫਿਰ ਆਪਾਂ ਨੇ ਤਾਰੇ ਬਣਾਉਣੇ, ਮੂੰਹ ਬਣਾਉਣੇ, ਚਿੜੀਆਂ ਬਣਾਉਣੀਆਂ, ਬਹੁਤ ਕੁਛ ਬਣਾਉਂਦੇ ਹੁੰਦੇ ਸੀ। ਤੇ ਹੁਣ ਤਾਂ ਇਹ ਚੀਜ਼ਾਂ ਅਲੋਪ ਹੀ ਹੋ ਗਈਆਂ ਨੇ ਸਾਰੀਆਂ। ਤੇ ਹੁਣ ਤਾਂ ਤਿਉਹਾਰ ਤਿਉਹਾਰ ਇੱਕ ਦੂਜੇ ਦੇ ਆਉਣਾ ਜਾਣਾ ਵੀ ਬਹੁਤ ਮਤਲਬ ਘੱਟ ਗਿਆ, ਮੇਲ ਮਿਲਾਪ ਵੀ ਘੱਟ ਗਏ ਨੇ। ਜਦੋਂ ਕੋਈ ਕੰਮ ਇੱਕ ਦੂਜੇ ਦੇ ਆਪਾਂ ਕੋਈ ਦੁੱਖ ਦਾ ਸੁੱਖ ਦਾ ਹੁੰਦਾ ਫੇਰ ਹੀ ਜਾਂਦੇ ਹਾਂ, ਨਹੀਂ ਤਾਂ ਵੈਸੇ ਹੁਣ ਬਹੁਤ ਜ਼ਿਆਦਾ ਘੱਟ ਗਿਆ ਪਿੰਡਾਂ ਦੇ ਵਿੱਚ ਮੇਲ ਮਿਲਾਪ ਵੀ। ਤੇ ਬਹੁਤ ਵਧੀਆ ਸਮਾਂ ਦੇਖਿਆ ਅਸੀਂ ਨੇ ਤਾਂ, ਤੇ ਛੋਟੇ ਹੁੰਦਿਆਂ ਨੇ। ਤੇ ਚਲੋ ਜੀ, ਜੌਂ ਆਪਾਂ ਨੇ ਬੀਜਤੇ ਆ। ਹੁਣ ਆਪਾਂ ਇਹਨਾਂ ਨੂੰ ਢੱਕ ਦਿੰਨੇ ਆ ਇਹਦੇ ਨਾਲ। ਆਹ ਰਿੰਡ ਦੇ ਪੱਤੇ ਆ, ਰਿੰਡ ਦੇ ਪੱਤਿਆਂ ਨਾਲ ਆਪਾਂ ਨੇ ਹੁਣ ਇਹਨਾਂ ਨੂੰ ਢੱਕ ਦੇਣਾ ਸਾਰਿਆਂ ਨੂੰ। ਜੇ ਰਿੰਡ ਦੇ ਪੱਤੇ ਨਹੀਂ ਵੀ ਮਿਲਦੇ ਤਾਂ ਇੱਕ ਬੋਰੀ ਲੈ ਕੇ ਨਾ, ਬੋਰੀ ਨਾਲ ਢੱਕ ਦੇਵੇ ਇਹਨਾਂ ਨੂੰ, ਫਿਰ ਵੀ ਵਧੀਆ ਗਰਮੈਸ਼ ਜੀ, ਕਿਉਂਕਿ ਅੱਕ ਦੇ ਪੱਤੇ ਹੁੰਦੇ ਆ, ਵੈਸੇ ਤਾਂ ਅੱਕ ਦੇ ਪੱਤਿਆਂ ਨਾਲ ਢੱਕਦੇ ਹੁੰਦੇ ਆ। ਤੇ ਹੁਣ ਅੱਕ ਦੇ ਪੱਤੇ ਹੈ ਨਹੀਂ ਸੀ, ਰਿੰਡ ਦੇ ਨਾਲ ਵੀ ਢੱਕ ਦਿੰਦੇ ਆ, ਵੈਸੇ ਰਿੰਡ ਦੇ ਨਾਲ ਵੀ ਢੱਕ ਦਿੰਦੇ ਆ, ਐਡੀ ਕੋਈ ਗੱਲ ਨਹੀਂ। ਤੇ ਚਲੋ ਜੀ, ਹੁਣ ਆਪਾਂ ਨੇ ਇਹ ਢੱਕਤੇ ਆ। ਹੁਣ ਤੁਹਾਨੂੰ ਇਹਨਾਂ ਦੀ ਸਿਚੁਏਸ਼ਨ ਦਿਖਾਉਂਦੇ ਰਹਾਂਗੇ ਵੀ ਕਿਵੇਂ ਦੇ ਹੋਏ ਨੇ। ਵਿੱਚ ਵਿੱਚ ਨੂੰ ਜੇ ਕਦੇ ਘਰ 'ਚ ਬਲੌਗ ਬਣਾਇਆ ਤਾਂ ਜ਼ਰੂਰ ਦਿਖਾਉਂਗੀ ਵੀ ਕਿਵੇਂ ਉਂਗਰੇ ਆਏ ਜਾਂ ਕਿੱਦਾਂ ਕਿਵੇਂ ਹੋ ਗਏ।